ਪਰ ਸਾਨੂੰ ਪਤਾ ਪੁਲਿਸ ਦੀਆਂ ਲੱਤਾਂ ਭਾਰ ਨਹੀਂ ਝੱਲਦੀਆਂ। ਅਸੀਂ ਇਸ ਗੱਲ ਤੇ ਆਪਦੀ ਤੇ ਜਿੱਦ ਕਰਦੇ ਹਾਂ ਵੀ ਜੇ ਪਰਚੇ ਝੂਠੇ ਨਹੀਂ ਹੈਗੇ ਤਾਂ ਸਾਡੀ ਅੱਖ 'ਚ ਅੱਖ ਪਾ ਕੇ ਗੱਲ ਕਰੋ, ਸਾਰੀ ਵੱਡੀ ਅਫਸਰਸ਼ਾਹੀ ਮੰਨੀ ਹੈ।
ਜਿਹੜਾ ਮਾਨਸਾ ਦਾ ਐਸਐਸਪੀ ਹੈ, ਐਸਐਚਓਆਂ ਨੂੰ, ਡੀਐਸਪੀਆਂ ਨੂੰ ਖੁੱਲ੍ਹ ਦੇ ਛੱਡੀ ਹੈ ਵੀ ਧੜਾ ਧੜ ਲੋਕਾਂ ਦੇ ਪਰਚੇ ਦਰਜ ਕਰਕੇ।
ਇਹ ਇਕੱਲੇ ਪੱਤਰਕਾਰਾਂ ਤੇ ਹੀ ਨਹੀਂ ਬਾਈ ਜੀ, ਇਹਨਾਂ ਨੇ ਹਰੇਕ ਜਿਹੜਾ ਇਹਨਾਂ ਦੇ ਉਲਟ ਜਾ ਕੇ ਗੱਲ ਕਰਨ ਵਾਲਾ, ਲੋਕਾਂ 'ਚ ਗੱਲ ਲੈ ਕੇ ਜਾਣ ਵਾਲਾ, ਉਹਨਾਂ ਦਾ ਬਾਈਕਾਟ ਕੀ, ਉਹਨਾਂ ਦਾ ਹਰੇਕ ਕਿਸਮ ਦੇ ਤਰੀਕੇ ਵਰਤ ਕੇ ਗਲ ਘੁੱਟਦੇ ਆ।
GallBaat Tv ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਜੀ। ਮੈਂ ਜੀਵਨ ਸ਼ਰਮਾ। ਦੋਸਤੋ, ਜਿਹੜੀਆਂ ਇਸ ਮੌਕੇ ਦੀਆਂ ਤਸਵੀਰਾਂ ਤੁਹਾਡੇ ਸਾਹਮਣੇ ਪੇਸ਼ ਕਰ ਰਿਹਾ, ਵੱਡੀ ਗਿਣਤੀ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਵੱਲੋਂ ਜੋ ਪੁਲਿਸ ਪ੍ਰਸ਼ਾਸਨ ਦੇ ਖਿਲਾਫ ਜਿਹੜਾ ਧਰਨਾ ਦਿੱਤਾ ਗਿਆ ਹੈਗਾ, ਕਿਉਂ ਧਰਨਾ ਦਿੱਤਾ ਗਿਆ ਹੈਗਾ, ਇਸ ਸੰਬੰਧੀ ਜ਼ਿਲ੍ਹੇ ਦੇ ਪ੍ਰਧਾਨ ਮਹਿੰਦਰ ਸਿੰਘ ਭੈਣੀ ਬਾਗਾ ਤੇ ਹੋਰ ਵੀ ਜ਼ਿਲ੍ਹੇ ਦੇ ਆਗੂ ਜਿਹੜੇ ਮੌਜੂਦ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਪ੍ਰਧਾਨ ਜੀ, ਲਗਾਤਾਰ ਜਿਹੜੀ ਚੇਤਾਵਨੀ ਦਿੱਤੀ ਗਈ ਸੀ ਪੁਲਿਸ ਦੀ, ਕਿਵੇਂ ਦੀ ਜਿਹੜੀ ਕਾਰਵਾਈ ਦੇਖਦੇ ਹੋ ਜਿਹੜਾ ਧਰਨਾ ਲਾਉਣਾ?
ਅਸੀਂ ਅੱਜ ਮਾਨਸਾ ਦੇ ਵਿੱਚ ਇੱਕੋ ਇੱਕ ਮੰਗ ਨੂੰ ਲੈ ਕੇ ਆਏ ਹਾਂ, ਜਿਹੜੀ Mansa Police ਨੇ ਅੱਤ ਚੱਕੀ ਹੋਈ ਹੈ, ਝੂਠੇ ਪਰਚੇ ਕਰਨੇ ਤੇ ਜਿਹੜਾ ਅਸਲ ਜਿਹਨੂੰ ਦੋਸ਼ੀ ਬਣਾ ਦਿੰਦੇ ਨੇ, ਮਦਈ ਬਣਾ ਦਿੰਦੇ ਆ, ਉਹਨੂੰ ਪੂਰਾ ਪੜ੍ਹਾ ਕੇ ਵੀ ਐਂ ਨਾਂ ਲੈਣੇ ਆ, ਜ਼ਿੰਮੇਦਾਰ ਬੰਦਾ ਦੇ ਨਾਂ ਲੈਣੇ ਆ। ਕਈ ਪਰਚੇ ਝੂਠੇ ਕਰਤੇ, ਚਾਹੇ ਜੋਗੇ ਥਾਣੇ 'ਚ ਹੋਵੇ, ਭਿੱਖੀ 'ਚ ਹੋਵੇ, ਰਮਦਿੱਤੇ ਵਾਲੇ ਹੋਵੇ, ਤੇ ਇੱਥੇ ਚੌਂਕੀ ਆ ਸਾਡੇ ਧਰਮੂ ਦੇ ਕੋਰਟ 'ਚ, ਉਹ ਉੱਥੇ ਹੋਵੇ। ਇਹ ਜਿਹੜੇ ਇੱਥੋਂ ਦੇ ਖਾਸ ਕਰਕੇ ਵੱਡੇ ਅਫਸਰਸ਼ਾਹੀ ਆ ਪੁਲਿਸ ਦੀ, ਉਹ ਅਸੀਂ ਪਰਚੇ ਰੱਦ ਕਰਾਉਣ ਆਏ ਹਾਂ। ਅੱਜ ਅਸੀਂ ਕੋਈ ਨਾਅਰੇ ਲਾਉਣ ਨਹੀਂ ਆਏ ਜਾਂ ਕੋਈ ਮੁਜ਼ਾਹਰਾ ਕਰਕੇ ਨਹੀਂ ਮੁੜਦੇ। ਅਸੀਂ ਅੱਜ ਜਿਹੜੀ ਵੱਡੀ ਗਿਣਤੀ 'ਚ ਔਰਤਾਂ ਆਈਆਂ, ਸਾਡੀ ਪੱਕੀ ਫੋਰਸ ਤਾਂ ਲਿਆਂਦੀ ਹੈ, ਸਿਰ ਤੇ ਕੱਫਣ ਬੰਨ੍ਹ ਕੇ ਆਏ ਆ। ਜਾਂ ਤਾਂ ਪਰਚੇ ਰੱਦ ਕਰਾ ਕੇ ਜਾਵਾਂਗੇ ਤੇ ਜਾਂ ਫਿਰ ਇੱਥੋਂ ਦੀ ਪੁਲਿਸ ਡਾਂਗਾ ਮਾਰਨ ਨੂੰ, ਜੇਲ੍ਹ ਚ ਲਿਜਾਣ ਨੂੰ ਸਾਨੂੰ ਤਿਆਰ ਹੋ ਜੇ। ਪਰ ਸਾਨੂੰ ਪਤਾ ਪੁਲਿਸ ਦੀਆਂ ਲੱਤਾਂ ਭਾਰ ਨਹੀਂ ਝੱਲਦੀਆਂ। ਅਸੀਂ ਇਸ ਗੱਲ ਤੇ ਆਪਦੀ ਤੇ ਜਿੱਦ ਕਰਦੇ ਹਾਂ ਵੀ ਜੇ ਪਰਚੇ ਝੂਠੇ ਨਹੀਂ ਹੈਗੇ ਤਾਂ ਸਾਡੀ ਅੱਖ 'ਚ ਅੱਖ ਪਾ ਕੇ ਗੱਲ ਕਰੋ। ਸਾਰੀ ਵੱਡੀ ਅਫਸਰਸ਼ਾਹੀ ਮੰਨੀ ਹੈ ਵੀ ਬਿਲਕੁਲ ਇਹ ਪਰਚੇ ਸਾਡੇ ਝੂਠੇ ਹੈ, ਪਰ ਐਸਐਸਪੀ ਦਰਖਾਸਤ ਮਾਰਕ ਡੀਐਸਪੀ ਨੂੰ ਕਰ ਦਿੰਦਾ, ਪਰ ਜੋ ਕੱਖ ਨਹੀਂ ਨਿਕਲਦਾ। ਇਸ ਕਰਕੇ ਅੱਜ ਆ ਗੁੱਸਾ ਲੋਕਾਂ ਨੂੰ ਇਸ ਕਰਕੇ ਹੈ ਵੀ ਪੁਲਿਸ ਨੇ ਜਿਹੜੇ ਨਾਅਰੇ ਲਾਉਣੇ ਆ, ਪੁਲਿਸ ਸਿਆਸੀ ਗੁੰਡਾ ਗੱਠ ਜੋੜ, ਇਹਨਾਂ ਦੇ ਜੋੜ ਨੇ ਸਾਨੂੰ ਆ ਲੋਕਾਂ ਨੂੰ, ਮਿਹਨਤ ਕਰਨ ਵਾਲੇ ਕਿਸਾਨਾਂ ਮਜ਼ਦੂਰਾਂ ਨੂੰ ਇੰਨਾ ਤਪਾ ਰੱਖਿਆ, ਇੰਨਾ ਤੰਗ ਕਰ ਰੱਖਿਆ ਹੱਦ ਤੋਂ ਪਰੇ। ਅੱਜ ਆਪਦਾ ਗੁੱਸਾ ਕੱਢ ਕੇ ਅਸੀਂ ਇੱਥੋਂ ਦੀ ਪੁਲਿਸ ਨੂੰ ਤੇ ਇੱਥੋਂ ਦੇ ਜਿਹੜਾ ਕਰਤਾ ਧਰਤਾ ਉਹਨਾਂ ਨੂੰ ਮਜਬੂਰ ਕਰ ਦਾਂਗੇ ਪਰਚੇ ਰੱਦ ਕਰਾਉਣ ਵਾਸਤੇ, ਤੇ ਨਹੀਂ ਤਾਂ ਫਿਰ ਇੱਥੋਂ ਦਾ ਨਫਾ ਨੁਕਸਾਨ ਹੁੰਦਾ, ਕੁਛ ਵੀ ਹੁੰਦਾ, ਤਾਂ ਇੱਥੋਂ ਦੀ ਪੁਲਿਸ ਤੇ ਇੱਥੋਂ ਦੀ ਮੌਕੇ ਦੀ ਸਰਕਾਰ ਜ਼ਿੰਮੇਦਾਰ ਹੈ।
ਮਿਸ਼ਨ ਪ੍ਰਹਾਰ ਚਲਾਇਆ ਗਿਆ ਹੈਗਾ, 1 ਵੀ ਚਲਾਇਆ, 2 ਵੀ ਚਲਾਇਆ, ਪੁਲਿਸ ਦੀ ਕਾਰਗੁਜ਼ਾਰੀ ਨੂੰ ਕਿਵੇਂ ਦੇਖਦੇ ਹੋ?
ਜਿਹੜੀ ਅੱਜ ਮਾਨਸਾ ਜ਼ਿਲ੍ਹੇ ਦੀ ਪੁਲਿਸ ਹੈ, ਹੈ ਤਾਂ ਸਾਰੇ ਪੰਜਾਬ ਦੇ ਵਿੱਚ ਹੀ, ਪਰ ਮਾਨਸਾ ਜ਼ਿਲ੍ਹੇ ਦੀ ਪੁਲਿਸ ਹੈ ਜਿਹੜੀ ਪਹਿਲੇ ਨੰਬਰ ਤੇ ਆਈ ਹੋਈ ਹੈ ਝੂਠੇ ਪਰਚੇ ਦਰਜ ਕਰਨ 'ਚ, ਲੋਕਾਂ ਨੂੰ ਨਸ਼ਿਆਂ ਦੇ ਦਲਦਲ ਦੇ ਵਿੱਚ ਫਸਾਉਣ ਦੇ ਵਿੱਚ, ਪਰ ਹਜੇ ਤੱਕ ਨਸ਼ਿਆਂ ਦਾ ਕੋਈ ਰੁਝਾਨ ਕਿਸੇ ਪਾਸਿਓਂ ਖਤਮ ਨਹੀਂ ਹੋਇਆ। ਪਰ ਵੱਡੀ ਪੱਧਰ ਤੇ ਜਿਹੜੀ ਲੁੱਟ ਇਹਨਾਂ ਨੇ ਮਚਾਈ ਹੋਈ ਹੈ, ਜਿਹੜਾ ਮਾਨਸਾ ਦਾ ਐਸਐਸਪੀ ਹੈ, ਐਸਐਚਓਆਂ ਨੂੰ, ਡੀਐਸਪੀਆਂ ਨੂੰ ਖੁੱਲ੍ਹ ਦੇ ਛੱਡੀ ਹੈ ਵੀ ਧੜਾ ਧੜ ਲੋਕਾਂ ਦੇ ਪਰਚੇ ਦਰਜ ਕਰਕੇ ਜਿਹੜੇ ਕਿਰਤ ਕਰਕੇ ਲੋਕ ਖਾਂਦੇ ਨੇ, ਧਰਨੇ ਮੁਜ਼ਾਹਰਿਆਂ ਦੇ ਵਿੱਚ ਲੋਕਾਂ ਦੀ ਲੜਾਈ ਲੜਦੇ, ਉਹਨਾਂ ਤੇ ਪਰਚੇ ਦਰਜ ਕਰ ਦਿਓ, ਕਿਸੇ ਨਾ ਕਿਸੇ ਕਾਰਨ ਕਰਕੇ ਵੀ ਸਰਕਾਰ ਤੋਂ ਇਹ ਪਿੱਛੇ ਹਟ ਜਾਣ, ਲੜਾਈ ਤੋਂ ਪਿੱਛੇ ਹਟ ਜਾਣ। ਪਰ ਇਹ ਅਣਖੀ ਲੋਕ ਹੈ ਪੰਜਾਬ ਦੇ ਜਿਹੜੇ ਲੜਾਈ ਲੜਦੇ ਨੇ, ਇਹ ਪਿੱਛੇ ਨਹੀਂ ਹਟਦੇ, ਅੱਗੇ ਵਧਣਗੇ, ਜਿੰਨੇ ਮਰਜ਼ੀ ਪਰਚੇ ਪਾ ਲੈਣ। ਪਰ ਜਿਹੜੇ ਇਹਨਾਂ ਦੇ ਪਾਏ ਹੋਏ ਪਰਚੇ ਹੈ ਉਹਨਾਂ ਨੂੰ ਰੱਦ ਕਰਾ ਕੇ ਤੇ ਉਹਨਾਂ ਨੂੰ ਉਹਨਾਂ ਦੇ ਸਾਹਮਣੇ ਮੂੰਹ ਇਹ ਗੱਲ ਕਹਾਂਗੇ ਵੀ ਸਾਥੋਂ ਗਲਤੀ ਹੋਈ ਹੈ ਜਿਹੜੀ ਝੂਠੇ ਪਰਚੇ ਦਰਜ ਕਰੇ ਹੋਏ ਨੇ, ਪਰ ਓਨਾ ਚਿਰ ਅਸੀਂ ਇਹਨਾਂ ਦਾ ਖਹਿੜਾ ਨਹੀਂ ਛੱਡਾਂਗੇ।
ਪੱਤਰਕਾਰਾਂ ਨੂੰ ਇਨਵਾਈਟ ਕੀਤਾ ਜਾਂਦਾ ਹੈਗਾ ਕਿ ਪ੍ਰੈਸ ਕਾਨਫਰੰਸ ਹੈ, ਅੱਜ ਅਸੀਂ ਆਹ ਸਫਲਤਾ ਪ੍ਰਾਪਤ ਕੀਤੀ ਹੈਗੀ, ਇਸ ਤੇ ਬੋਲਾਂਗੇ। ਪਰ ਜੇ ਪੱਤਰਕਾਰ ਸਵਾਲ ਕਰਦੇ ਨੇ ਤਾਂ ਉੱਥੇ ਬਾਈਕਾਟ ਕੀਤਾ ਜਾਂਦਾ ਹੈਗਾ ਕਿ ਤੁਸੀਂ ਸੋਸ਼ਲ ਮੀਡੀਆ ਵਾਲੇ ਪੱਤਰਕਾਰ ਹੋ, ਸਰਕਾਰ ਦੇ ਪੱਤਰਕਾਰ ਨਹੀਂ, ਸਰਕਾਰ ਦੀ ਗੱਲ ਨਹੀਂ ਕਰਦੇ, ਤੁਹਾਨੂੰ ਅਸੀਂ ਨਹੀਂ ਬੁਲਾਉਂਦੇ। ਕਿਵੇਂ ਦੇਖਦੇ ਹੋ?
ਇਹ ਇਕੱਲੇ ਪੱਤਰਕਾਰਾਂ ਤੇ ਹੀ ਨਹੀਂ ਬਾਈ ਜੀ, ਇਹਨਾਂ ਨੇ ਹਰੇਕ ਜਿਹੜਾ ਇਹਨਾਂ ਦੇ ਉਲਟ ਜਾ ਕੇ ਗੱਲ ਕਰਨ ਵਾਲਾ, ਲੋਕਾਂ 'ਚ ਗੱਲ ਲੈ ਕੇ ਜਾਣ ਵਾਲਾ, ਉਹਨਾਂ ਦਾ ਬਾਈਕਾਟ ਕੀ, ਉਹਨਾਂ ਦਾ ਹਰੇਕ ਕਿਸਮ ਦੇ ਤਰੀਕੇ ਵਰਤ ਕੇ ਗਲ ਘੁੱਟਦੇ ਆ। ਲੋਕਾਂ ਨੂੰ ਝੂਠੇ ਮੂਠੇ ਜਿਹੜਾ ਹੈਗਾ ਜਾਲ 'ਚ ਉਲਝਾ ਕੇ, ਕੇਸਾਂ ਦੇ ਪਰਚਿਆਂ ਦੇ ਜਾਲ 'ਚ ਉਲਝਾ ਕੇ, ਪੱਤਰਕਾਰਾਂ ਤੇ ਪਰਚੇ ਦੇ ਕੇ ਇਹ ਤੋਂ ਚੁੱਪ ਕਰਾ ਕੇ ਇਕੱਲੀ ਆਪ ਦੀ ਦੁਕਾਨਦਾਰੀ, ਆਪ ਦਾ ਸਿਸਟਮ, ਆਪ ਦਾ ਕਾਰੋਬਾਰ ਚਲਾ ਕੇ ਲੋਕਾਂ ਦੇ ਉੱਤੇ ਹਊਆ ਬਣਾਉਣਾ ਚਾਹੁੰਦੇ ਆ ਕਿ ਪੁਲਿਸ ਕੁਝ ਵੀ ਕਰ ਸਕਦੀ ਹੈ। ਪਰੰਤੂ BKU Dakaunda ਵੱਲੋਂ ਅੱਜ ਜਿਹੜਾ ਧਰਨਾ ਲਾਇਆ ਗਿਆ, ਪੁਲਿਸ ਦੀਆਂ ਮਨਮਾਨੀਆਂ ਨਹੀਂ ਚੱਲਣ ਦੇਵਾਂਗੇ, ਇਹਨਾਂ ਨੂੰ ਸਹੀ ਤੇ ਦਰੁਸਤ ਕੰਮ ਕਰਨ ਦੇ ਰਾਹ ਪਾ ਕੇ ਜਾਵਾਂਗੇ ਅੱਜ।
ਪ੍ਰਧਾਨ ਜੀ, ਕਿਵੇਂ ਦੇਖਦੇ ਹੋ ਜਿਹੜਾ ਦੇਹ ਵਪਾਰ ਦਾ ਧੰਦਾ ਧੜਾਧੜ ਚੱਲੀ ਜਾਂਦਾ ਹੈਗਾ? ਇੱਕ ਵਾਰੀ ਮੇਰੇ ਧਿਆਨ 'ਚ ਹੈ, ਤੁਸੀਂ ਉਸ ਤੇ ਆਵਾਜ਼ ਵੀ ਚੱਕੀ ਸੀ, ਕੀ ਗੱਲ ਬਣੀ?
ਜਿਹੜਾ ਦੇਹ ਵਪਾਰ ਦਾ ਧੰਦਾ, ਜਿੰਨੇ ਇੱਥੇ ਹੋਟਲ ਨੇ ਬਣੇ, ਸਾਰੇ ਮਹੀਨਿਆਂ ਤੇ ਚੱਲ ਰਹੇ ਨੇ। ਮੈਂ ਆਪ ਵੀ ਰੇੜਾਂ ਮਰਵਾਈਆਂ, ਇਹਦੇ ਉੱਤੇ ਆਵਾਜ਼ ਵੀ ਚੱਕੀ ਸੀ। ਕੋਈ ਐਸਐਚਓ ਨੂੰ ਜੇ ਤੁਸੀਂ ਤੁਰਤ ਵੀ ਬੁਲਾ ਲਓਗੇ, ਦੇਹ ਵਪਾਰ ਵਾਲੇ ਬੈਠੇ ਹੋਟਲ 'ਚ ਇੱਥੋਂ ਤੋਂ ਹੀ ਗਿਰੇ ਹੋਏ ਆ, ਉਹਨਾਂ ਨੂੰ ਸਮੋਸੇ ਖਵਾਉਣ ਲਾ ਦਿੰਦੇ ਆ, ਫੋਨ ਕਰ ਦਿੰਦੇ ਆ ਵੀ ਅਸੀਂ ਰੇਡ ਮਾਰਦੇ ਆ, ਇਹਨਾਂ ਨੂੰ ਕੋਈ ਪੀਜ਼ਾ ਬਣਾ ਕੇ ਰੱਖ ਦਿਓ, ਕੋਈ ਫੜ ਨਾ ਲਵੇ ਸੋਨੂੰ, ਕੋਈ ਪੱਤਰਕਾਰ ਫੋਟੋ ਨਾ ਖਿੱਚ ਲੇ, ਪੀਜ਼ਾ ਖਵਾਉਣ ਲਾ ਦਿੰਦਾ ਪ੍ਰਸ਼ਾਸਨ ਉਹਨਾਂ ਨੂੰ। ਬਹੁਤ ਭ੍ਰਿਸ਼ਟ ਹੋਇਆ ਵਾ ਪ੍ਰਸ਼ਾਸਨ। ਸਾਰੇ ਧੰਦੇ, ਭਾਵੇਂ ਦੇਹ ਵਪਾਰ ਦਾ, ਭਾਵੇਂ ਨਸ਼ੇ ਦਾ, ਭਾਵੇਂ ਸੱਟੇ ਦਾ, ਇਹ ਸਾਰੇ ਮਹੀਨਿਆਂ ਤੇ ਚੱਲ ਰਹੇ ਨੇ। ਸਾਰੇ ਪਰਚੇ ਝੂਠੇ ਨੇ, ਇਹ ਰੱਦ ਕਰਾ ਕੇ ਜਾਵਾਂਗੇ, ਭਾਵੇਂ ਸਾਨੂੰ 2 ਦਿਨ ਲੱਗ ਜਾਣ, 4 ਦਿਨ ਲੱਗ ਜਾਣ, ਕੋਰਟ ਲਵਾ ਕੇ ਜਾਵਾਂਗੇ ਪ੍ਰਸ਼ਾਸਨ।
ਵੱਡੀ ਗਿਣਤੀ ਦੇ ਵਿੱਚ ਜਿਹੜੇ ਡਕੌਂਦਾ ਦੇ ਆਗੂ ਇੱਥੇ ਪਹੁੰਚੇ ਨੇ, ਵੱਖ-ਵੱਖ ਮਸਲਿਆਂ ਤੇ ਜਿਹੜੀ ਗੱਲਬਾਤ ਹੋਈ ਹੈਗੀ, ਕਿਵੇਂ ਦੇ ਜਿਹੜੇ ਪਰਚੇ ਦਿੱਤੇ ਗਏ ਨੇ ਜਾਂ ਵੱਖ-ਵੱਖ ਮਸਲਿਆਂ ਨੂੰ ਲੈ ਕੇ ਜਿਹੜੀ ਗੱਲਬਾਤ ਹੋਈ ਹੈ। ਜੇਕਰ ਪੁਲਿਸ ਨੇ ਵੀ ਇਸ ਤੇ ਕੋਈ ਆਪਣਾ ਪੱਖ ਰੱਖਣਾ ਤਾਂ ਚੈਨਲ ਨਾਲ ਸੰਪਰਕ ਕਰ ਸਕਦੇ ਹੋ। GallBaat Tv ਦੀ ਵਿਸ਼ੇਸ਼ ਰਿਪੋਰਟ, ਮਾਨਸਾ।
ਵੱਖ-ਵੱਖ ਪਿੰਡਾਂ ਵਿੱਚੋਂ ਪਹੁੰਚੇ ਹੋਏ ਕਿਸਾਨ ਯੂਨੀਅਨ ਦੇ ਵਰਕਰ ਸਾਹਿਬਾਨ, ਪ੍ਰਧਾਨ ਜੀ, ਜਿਹੜੀਆਂ ਆਪਣੀਆਂ ਮੰਗਾਂ ਨੇ ਇਹਦੇ ਬਾਰੇ ਵਿਸਥਾਰ ਦੇ ਨਾਲ ਸਾਰੀ ਡਿਟੇਲ ਨਾਲ ਡਿਸਕਸ ਹੋ ਗਈ। ਇਹ ਵੱਖ-ਵੱਖ ਥਾਣਿਆਂ ਦੇ ਨਾਲ ਸੰਬੰਧਿਤ ਮੁਕੱਦਮੇ ਹੈਗੇ, ਕਈਆਂ ਦੇ ਵਿੱਚ ਮੁਕੱਦਮੇ ਦਰਜ ਨਹੀਂ, ਪੜਤਾਲਾਂ ਚੱਲਦੀਆਂ ਨੇਗੀਆਂ। ਉਹਦੇ ਵਿੱਚ ਮੈਂ ਵਿਸ਼ਵਾਸ ਦਿਵਾਉਣਾ ਗਾ, ਜੋ ਵੀ ਕਾਰਵਾਈ ਕਾਨੂੰਨ ਅਨੁਸਾਰ ਹੋਊਗੀ ਉਹ ਕੀਤੀ ਜਾਊਗੀ।
ਕੋਈ ਡਿਲੇ ਜਾਂ ਚਲਾਨ ਪੇਸ਼ ਹੋਣ ਵਾਲਾ ਰਹਿੰਦਾ ਗਾ, ਸਾਰਾ ਇਨ ਟਾਈਮ ਕਰਾਇਆ ਜਾਊਗਾ ਉਹ। ਤੇ ਜੇ ਕਿਸੇ ਦੀ ਅਣਗਹਿਲੀ ਪਾਈ ਗਈ, ਉਹਦੀ ਪੜਤਾਲ ਕਰਾਂਗੇ, ਕਿਸੇ ਅਫਸਰ ਦੀ, ਛੋਟੇ ਮੁਲਾਜ਼ਮਾਂ ਦੀ, ਉਹਨਾਂ ਖਿਲਾਫ ਵੀ ਕਾਰਵਾਈ ਕਰਾਂਗੇ। ਪੂਰੇ ਬਰੀਕੀ ਨਾਲ ਜੋ ਅਸਲੀਅਤ ਆ ਸਾਹਮਣੇ ਲਿਆਂਦੀ ਜਾਊਗੀ ਤੇ ਕਾਰਵਾਈ ਕੀਤੀ ਜਾਊਗੀ। ਧੰਨਵਾਦ।